ਨਹੀਂ ਹੈਗਾ ਫੋਨ, ਮੈਂ ਤੁਹਾਨੂੰ ਦੱਸ ਦਿੰਦੀ ਵੀ ਤਾਂ ਕਵਰ ਚੜਾਇਆ ਹੋਇਆ ਸੀ ਕੁੱਤੇ, ਤੁਸੀਂ ਉਹੀ ਉਹ ਕਰੀ ਜਾਂਦੇ ਹੋਗੇ।
ਕਵਰ ਨਹੀਂ, ਮੈਂ ਚੜਾਉਣਾ ਕਵਰ ਤਾਂ।
ਲੈ, ਆਹ ਕੀ ਗੱਲ ਕਰਦੇ ਹੋਗੇ ਤੁਸੀਂ?
ਕਤਲ ਹੋ ਗਿਆ ਨੀ ਮਾਂ।
ਆ ਕੀ ਕਰਤਾ ਵੇ ਮਰ ਜਾਣਾ?
ਮੈਥੋਂ ਤਾਂ ਕਤਲ ਹੋ ਗਿਆ।
ਇਹ ਆ ਕੀ ਕਰਤਾ ਮਰ ਜਾਣੇ ਆ? ਹੁਣ ਕਿੱਧਰ ਜਾਵਾਂਗੇ ਆਪਾਂ?
ਉਹ ਫੋਨ ਰੱਖੀ ਬੈਠੀ ਸੀ ਚੋਰੀਓਂ।
ਫਿਰ ਮਾਰਨੀ ਤਾਂ ਨਹੀਂ ਸੀ ਤਾਂ ਇਹ।
ਤੇ ਮੈਥੋਂ ਮਾਂ ਦਾ ਰੁਕਿਆ ਨਹੀਂ ਗਿਆ ਫਿਰ, ਮੇਰੇ ਤੈਨੂੰ ਪਤਾ ਤਾਂ ਹੈਗਾ। ਓਏ ਨੀ ਮਾਂ, ਮੈਥੋਂ ਬੜਾ ਵੱਡਾ ਗਲਤ ਹੋ ਗਿਆ ਮਾਂ।
ਖੜਾ ਹੋ ਜਾ ਹੁਣ।
ਮਾਂ, ਮੈਨੂੰ ਬਚਾ ਲੈ ਨੀ ਮਾਂ।
ਆ ਜਾ ਚੱਲ।
ਮਾਂ, ਮੈਂ
ਤੁਹਾਡਾ ਕਿੱਧਰ ਗਿਆ?
ਕੀ ਪਤਾ ਕਿੱਧਰ ਗਿਆ ਭਾਈ, ਉਹ ਕਿਹੜਾ ਘਰੇ ਖੜਦਾ ਹੈਗਾ, ਬਾਹਰ ਨੂੰ ਗਿਆ ਹੋਊਗਾ।
ਹਾਂ। ਅੱਛਾ, ਮੈਂ ਕਿਹਾ ਉਹਨੂੰ ਦੁਬਾਰੇ ਵਿਆਹ ਲੈਣੇ, ਹੋਰ ਦੇਖ ਲੈਂਦੇ ਕਿੱਧਰ ਹੀ।
ਦੁਬਾਰੇ ਵਿਆਹ ਜੇ ਕੋਈ ਘਰੇ ਖੜੂਗਾ ਫੇਰ ਹੀ ਵਿਆਹੂ ਦੁਬਾਰੇ ਉਹਨੂੰ।
ਹਾਂ।
ਜਦੋਂ ਘਰੇ ਨਹੀਂ ਖੜਦਾ ਨਾ, ਪਹਿਲਾਂ ਉਹ ਬਾਗੀ ਮਗਰੀ ਉਹ ਵਗ ਜਾਂਦਾਗਾ, ਸਾਰਾ ਦਿਨ ਤਾਂ ਉਹ ਨਹੀਂ ਵੜਦਾ ਘਰੇ।
ਅੱਛਾ, ਹੁਣ ਤਾਂ ਜਿਹਦਾ ਹੀ ਕਰਦਾ ਜੀ ਨਹੀਂ ਕਰਦਾ।
ਕੀ ਪਤਾ ਕਿੱਧਰ ਗਿਆ। ਹੋਰ ਹੁਣ ਭਾਈ ਮੇਰਾ ਤਾਂ ਕਿਹਨੂੰ ਫਿਕਰ ਹੈ, ਨਾ ਉਹਨੂੰ ਆ ਨਾ ਉਹਨੂੰ ਆ।
ਹਾਂ। ਹੋਰ ਔਖਾ ਹੋ ਜਾਂਦਾ ਹੈ।
ਮੈਥੋਂ ਹੁਣ ਬੁੜੀ ਕੁਛ ਲੈਣਾ। ਦੇਖੀ ਜਾਊਗੀ ਹੁਣ ਜਿਵੇਂ ਬਣੂਗਾ ਫਿਰ। ਉਹਨੇ ਤਲਾਕ ਲੈ ਲਿਆ, ਉਹ ਘਰੋਂ ਨੀ ਖੜਦਾ, ਚੱਕ ਨਿਬੜਿਆ ਕੰਮ, ਦੋ ਨਿਬੜ ਗਏ।
ਕੋ ਹੋਰ ਦੇਖ ਲੈਂਦੇ ਫਿਰ, ਨਹੀਂ ਕੋਈ।
ਹੋਰ ਦੇਖ ਲਓ ਭਾਈ, ਕੋਈ ਤੁਹਾਡੀ ਮਰਜ਼ੀ ਹੈ, ਮੈਂ ਤਾਂ ਕੁਛ ਨਹੀਂ ਕਹਿੰਦੀ।
ਹਾਂ।
ਹੋਰ ਦੇਖ ਲਓ ਕੋਈ, ਜੇ ਹੋਰ ਹੁੰਦਾ ਤਾਂ ਕਿਸੇ ਪਾਸੇ ਹੁੰਦਾ ਹੀ ਲੋ।
ਹੋਰ ਹਾਂ।
ਟੁਕੜਾ ਤਾਂ ਥੱਕੂਗੀ।
ਹੋਰ
ਹੈਂ, ਮੈਥੋਂ ਤਾਂ ਆਪ ਨੀ ਕੁਛ ਬਣਦਾ ਹੁਣ। ਬਾਕੀ ਫਿਰ ਹਾਂ, ਕਰਮਾਂ ਦੇ ਸਾਰੇ।
ਚੱਲ ਤੇ ਕਰਦੇ ਕਿ ਪਤਾ ਫਿਰ।
ਜਦੋਂ ਪਹਿਲਾਂ ਹੀ ਰੰਗ ਲਾਇਆ, ਹੁਣ ਵਾਲੀ ਦੁਬਾਰੇ ਆਈ ਕਿੱਥੋਂ ਲਾਊਗੀ? ਕੀ ਪਤਾ ਕਹੀ ਜਾਊ, ਉਦੋਂ ਵੀ ਤੇਜ਼ ਨਾ ਆ ਜੇ।
ਦਾ ਹੁੰਦਾ ਉਹਨਾਂ ਨੂੰ ਪਹਿਲਾਂ ਹੀ ਰੱਖੇ।
ਉਹੀ ਤਾਂ ਗੱਲ ਹੈ।
ਜਦੋਂ ਉੱਤੋਂ ਹੋ ਜਾਂਦੇ, ਪਿੱਛੇ ਹੋ ਜਾਂਦੇ, ਉਦੋਂ ਫਿਰ ਹੋ ਜਾਂਦੇ ਤਾਂ ਹੁੰਦਾ ਹੁੰਦਾ ਰੱਖੇ ਬਣਾ ਕੇ ਪਹਿਲਾਂ ਹੀ।
ਹਾਂ, ਫਿਰ ਉਸੇ ਨੇ ਰੱਖਣੀ ਸੀ।
ਹਾਂ।
ਆਪਣੀ ਕੌਣ ਸੁਣਦਾਗਾ? ਨਾ ਕੋਈ ਤੇਰੀ ਸੁਣੇ ਨਾ ਕੋਈ ਮੇਰੀ ਸੁਣੇ।
ਉਹ ਤਾਂ ਨਾ। ਹਾਂ।
ਹੈ, ਉਸੇ ਨੇ ਤਾੜਨੀ ਸੀ।
ਹਮ।
ਆਪਾਂ
ਉਹਨਾਂ ਦਾ ਤਾਂ ਮਿੱਠੇ ਰੱਖਦੇ ਆ।
ਤਾਂ ਕੁਛ ਕਹਿਣ ਜੋਗੇ ਨੀ ਨਾ, ਫਿਰ ਅਗਲਾ ਕਹਿੰਦਾ ਮਾਂ ਨੇ ਤੇ ਭਰਾ ਨੇ ਕੱਢਤੀ ਘਰੋਂ, ਉਹੀ ਕਹਿੰਦਾ ਮੁੰਡਾ।
ਹਾਂ। ਹਾਂ।
ਹੁਣ ਆਪਦੀ ਨੀ ਜਦੋਂ ਦੋਨਾਂ ਜੀਆਂ ਦੀ ਬਣੀ, ਫਿਰ ਹੁਣ ਆਪਾਂ ਨੂੰ ਤਾਂ ਕੋਈ ਕਹਿਣ ਜੋਗਾ ਨਹੀਂ। ਜਿਵੇਂ ਮਰਜ਼ੀ ਕਰੇ ਕੋਈ।
ਆ ਜਾ ਇੱਕ ਵਾਰੀ ਵਗ ਚੱਲ ਮੇਰੇ ਨਾਲ।
ਹੂੰ।
ਜਦੋਂ ਅਗਲੇ ਨੇ ਫੋਨ ਕੀਤਾ ਗਾ ਹਨਾ, ਤੇ ਅਗਲੇ ਨੇ ਘਰੇ ਤਲਾਹ ਦੇ ਦਿੰਦੀ ਤਾਂ
ਉਹ ਜਦੋਂ ਉਹ ਪਹਿਲਾਂ ਹੀ ਇੰਨਾ ਚਿਰ ਦੀ ਲੋਟ ਆਈ, ਹੁਣ ਕਿੱਥੋਂ ਲੋਟ ਆ ਜੂ? ਉਹ ਨਹੀਂ ਸੁਧਰਦੀ।
ਵੇ ਮੇਰੀ ਗੱਲ ਸੁਣ ਪਾਉਂਦੀ, ਮੈਂ 6-7 ਸਾਲ ਹੋ ਗਏ ਤਲਾਕ ਹੋਏ ਨੂੰ ਹੈ। ਜਦੋਂ ਉਹ ਕਹਿੰਦੇ ਨੇ ਵੀ ਚੱਲ ਅਸੀਂ ਤੋਰ ਦਾਂਗੇ, ਤੇ ਪੁੱਛ ਲੈਂਦੇ ਆਂਗੇ, ਕੀ ਪਤਾ ਲੈ ਆਉਣ।
ਉਹ ਪੁੱਤ ਵਾਲਾ ਲੈ ਗਾਹਾਂ ਉਹਨਾਂ ਦਾ ਬੁੜਾ ਤੇ ਉਹ ਬੁੜੀ ਨਹੀਂ ਮੰਨਦੇ। ਗਾਂ ਉਹ ਨਹੀਂ ਆ ਕੇ, ਉਹ ਨਹੀਂ ਟਿਕਦੀ ਆ ਕੇ, ਫੇਰ ਉੱਥੋਂ ਤਾਂ ਜਾ ਕੇ ਲੈ ਆਵੇਂਗੀ ਕੇਰਾਂ ਆ ਕੇ ਫੇਰ ਉਹੀ ਹਾਲ ਕਰਦੀ ਇੱਥੇ ਉਹ।
ਵੇ ਵੇ ਕੀ ਕਰੀਏ ਹੁਣ, ਪਤਾ ਤਾਂ ਆਪਾਂ ਨੂੰ ਵੀ ਹੈ। ਹੈਂ, ਗੱਲ ਕਰ ਵੀ ਚੱਲ ਆਪਾਂ ਵਿੱਚ ਵਿਚੋਲੇ ਸੀਗੇ, ਆਪਾਂ ਨੂੰ ਅਗਲੇ ਨੇ ਕਹਿਤਾ, ਆਪਾਂ ਕਹਿ ਦਿੰਦੇ ਹਾਂ ਇੱਕ ਵਾਰੀ।
ਉਹ ਹੁਣ ਪਟੋਲਾ ਸਾਰੀ ਉਮਰ ਦਾ ਠੇਕਾ ਤਾਂ ਹੀ ਲੈਤਾ ਤਾਂ ਵੀ ਜਵਾਕ ਜੰਮਣ ਤੱਕਰ ਤੂੰ ਨਾਲ ਤੁਰੀ ਫਿਰੇਂਗੀ।
ਚੱਲ ਚੁੱਪ ਕਰ, ਹੁਣ ਮੈਂ ਘਰੇ ਆ ਕੇ ਬੇਬੇ ਬੈਠੀ ਉਹਨਾਂ ਦੀ, ਮੇਰਾ ਤਾਂ ਭਾਈ ਬੈਠਾ ਬਾਹਰ।
ਚੁੱਪ ਕਰ।
ਸਤਿ ਸ੍ਰੀ ਅਕਾਲ ਬੇਬੇ।
ਠੀਕ ਹੈ।
ਠੀਕ ਹੈ।
ਹੋਰ ਕੀ ਹਾਲ ਆ ਜੀ?
ਠੀਕ ਹੈ ਜੀ, ਵਧੀਆ।
ਉਹ ਸਿੱਧਾ ਠੀਕ ਨਾ?
ਹਾਂ, ਵਧੀਆ ਵਧੀਆ।
ਬੈ ਹੋਰ ਲੋਟੇ ਬੇਬੇ ਤੂੰ ਸਿਹਤਾਂ ਠੀਕ ਨੇ ਤੇਰੀਆਂ?
ਲੋਟ ਆ ਪੁੱਤ, ਬਸ ਟਾਈਮ ਪਾਸ, ਟਾਈਮ ਪਾਸ ਆ ਬਸ, ਆਪੇ ਠੀਕ ਹੈ।
ਟਾਈਮ ਪਾਸ ਤਾਂ ਫਿਰ ਹੁਣ ਕਰਨੀ ਪੈਣਾ, ਕੀ ਕਰੀਏ ਕਿ ਮਾੜਾ ਆਵੇ ਨਾ ਤੇ ਮਾੜਾ ਜੰਮੇ ਨਾ।
ਮਾੜਾ ਮੈਂ ਨਾ ਦੋਨੇ ਗੱਲਾਂ ਹੀ ਹੋ ਗਈਆਂ।
ਹੈਂ? ਹਾਂ, ਤੇ ਮੈਨੂੰ ਤਾਂ ਫੋਨ ਆਇਆ ਸੀ ਸੋਨੀ ਦੇ ਪੇਕਿਆਂ ਦਾ।
ਹੂੰ। ਕੀ ਕਹਿੰਦੇ ਸੀ?
ਉਹ ਕਹਿੰਦੇ ਵੀ ਭਾਈ ਜੇ ਤੁਸੀਂ ਲਿਜਾਣੀਆਂ ਤਾਂ ਤੁਸੀਂ ਲਿਜਾ ਸਕਦੇ ਹੋ।
ਹੂੰ।
ਚਲ ਫੇਰ ਵੀ ਦਿਲ ਤਾਂ ਇਹਨਾਂ ਦਾ ਇੱਕੋ ਹੀ ਨੇ, ਹਜੇ ਵੀ ਲੈ ਆਉਣੇ ਆ, ਕੋਈ ਨਾ ਮਨਾਂ 'ਚ ਖੱਟ ਤਾਂ ਪੈਂਦੀ ਰਹਿੰਦੀ, ਮਾੜੀ ਮੋਟੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ।
ਤੇ ਤਲਾਕ ਕਾਹਦੇ ਵਾਸਤੇ ਲਿਆ ਸੀ?
ਕੋਈ ਨਾ, ਕੁਛ ਨੀ ਹੁੰਦਾ, ਤਲਾਕ ਕਿਹੜਾ ਹੋ ਗਿਆ, ਅਗਲਾ ਮਿੰਟ 'ਚ ਹੀ ਅਗਲਾ ਉਹ ਕਰ ਲੈਂਦਾ, ਵਿਆਹ ਕਰਾ ਲੈਂਦਾ, ਮਿੰਟ 'ਚ ਹੀ ਤਲਾਕ ਹੋ ਜਾਂਦੇ ਆ। ਵੱਡੇ ਵੱਡੇ ਘਰਾਂ ਨੂੰ ਤਲਾਕ ਹੋ ਜਾਂਦੇ, ਕੀ ਗੱਲ ਹੈ, ਸਿੱਧੀ ਗੱਲ ਹੈ।
ਉਹ ਤਾਂ ਗੱਲ ਹੈ, ਤਲਾਕ ਕਾਹਦੇ ਵਾਸਤੇ ਲਿਆ ਸੀ ਜਦੋਂ?
ਉਹ ਬਾਹਰ ਕਹਿ ਲਿਆ ਕਿਵੇਂ ਆ?
ਓਏ ਸਤਿ ਸ੍ਰੀ ਓਏ ਵਧੀਆ ਸੋਹਣੇ, ਬਾਹਲੇ ਚਿਰ ਬਾਅਦ ਗੇੜਾ ਮਾਰਿਆ।
ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ।
ਬਹਿ ਜਾ।
ਲੈ ਜੀ, ਤੇਰੇ ਵਾਸਤੇ ਖੁਸ਼ਖਬਰੀ ਲੈ ਕੇ ਆਈ ਆ ਮੈਂ।
ਓਏ ਕਿਹੜੀਆਂ ਖੁਸ਼ਖਬਰੀਆਂ, ਤੂੰ ਤਾਂ ਮੈਨੂੰ ਡੋਬਤਾ।
ਮੈਂ ਡੋਬ ਖਾ ਦਿੱਤਾ, ਮੈਂ ਤੇਰਾ ਵਿਆਹ ਤਾਂ ਤੇਰਾ ਆਈਂ ਕਰਾਇਆ ਸੀ, ਵਿਚੋਲਣ ਤਾਂ ਮੈਂ ਆਈਂ ਬਣੀ ਸੀ, ਤੇਰੀ ਜ਼ਿੰਦਗੀ ਸੌਖੀ ਹੋ ਜੂਗੀ, ਤੇਰੀ ਮਾਂ ਦਾ ਚੁੱਲ੍ਹਾ ਛੁੱਟ ਜੂਗਾ।
ਓਏ ਸਾਡੀ ਤਾਂ ਉਦੋਂ ਵੀ ਨਰਕ ਬਣਾਤੀ ਜ਼ਿੰਦਗੀ।
ਮੈਂ ਕੋਈ ਨਾ, ਇੰਨੀ ਮਾੜੀ ਮੋਟੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ।
ਉਹ ਲੜਾਈ ਚੜਾਈ ਤਾਂ ਹੁੰਦੀ ਰਹਿੰਦੀ ਆ, ਦੋ ਭਾਂਡੇ ਹੋਣਗੇ ਤਾਂ ਖੜਕਣਗੇ।
ਹਾਂ, ਕੋਈ ਨਾ, ਹੁਣ ਤਾਂ ਸੁਧਰ ਗਈ ਹੋਊਗੀ। ਉਹਨਾਂ ਨੇ ਮੈਨੂੰ ਫੋਨ ਕਰਿਆ ਸੀ
ਓਏ ਇਹੋ ਜਿਹੇ ਬੰਦਿਆਂ ਨੇ ਕੀ ਸੁਧਰਨਾ ਹੈ?
ਬਈ, ਉਹਨਾਂ ਨੇ ਮੈਨੂੰ ਫੋਨ ਕਰਿਆ ਸੀ, ਕਹਿੰਦੇ ਤੁਸੀਂ ਲੈ ਜਾਓ, ਦੇਖ ਲੈ ਜੇ ਲਿਆਉਣੀ ਆ ਤਾਂ ਲੈ ਆਉਣੇ ਆ।
ਓਏ ਤੁਸੀਂ ਕਿਹੜਾ ਜਾਏ ਹੋ ਉਹਨੇ, ਪਰ ਸੁਧਰਨਾ ਤਾਂ ਹੈ ਨਹੀਂਗਾ। ਹੁਣ ਤੁਹਾਡੀ ਮਰਜ਼ੀ ਹੈ ਭਾਈ।
ਬੇ ਭਾਈ ਹੁਣ ਦੇਖ ਰੱਖਣੀ ਦਾ ਤਾਂ ਆ, ਮੈਨੂੰ ਤਾਂ ਫੋਨ ਆਇਆ ਸੀ ਬੇਬੇ ਮੇਰਾ ਹੱਕ ਬਣਦਾ ਹੈ।
ਹੂੰ।
ਉਹ ਕਹਿੰਦੇ ਚੱਲ ਭਾਈ ਅਸੀਂ ਤੋਰ ਦਾਂਗੇ ਉੱਥੇ ਹੀ। ਮੈਂ ਤਾਂ ਕਹਿੰਦੀ ਲੈ ਆ, ਕੁਛ ਨਹੀਂ ਹੁੰਦਾ।
ਉਹ ਕੈਲੇ ਨੂੰ ਨਾਲ ਹੀ ਲੈ ਚੱਲਦੇ ਆ, ਉਹਦੇ ਮੂੰਹ ਤੇ ਗੱਲਾਂ ਕਰ ਲਾਂਗੇ ਬਹਿ ਕੇ।
12 ਸਾਲਾਂ ਬਾਅਦ ਤਾਂ ਰੂੜੀ ਦੀ ਵੀ ਰੱਬ ਸੁਣ ਲੈਂਦਾ ਹੈ।
ਫਿਰ ਉਹਦੇ ਵੀ ਉਹਨਾਂ ਨੂੰ ਚਾਹੀਦਾ ਸੀ।
ਓਏ ਸੁਣ ਤਾਂ ਲੈਂਦਾ ਸੋਹਣੀ, ਉਹਦਾ ਕਿਸੇ ਦੇ ਬਾਹਲੇ ਪੁੰਨ ਪੰਨ ਕਰੇ ਹੁੰਦੇ, ਉਹਦੀ ਸੁਣਦਾ ਹੈ।
ਮੈਂ ਕੋਈ ਨਾ, ਇੱਕ ਵਾਰੀ ਮੇਰੇ ਕਹਿਣ ਤੇ ਤੂੰ ਲੈ ਆ ਭਾਈ, ਉਹਦਾ ਤਾਂ ਮਾਂ ਪਿਓ ਆਪ ਕਹਿੰਦੇ ਨੇ ਵੀ ਇੱਕ ਵਾਰੀ ਆਪਦੀ ਨੂੰ ਲੈ ਜਾਣ ਭਾਈ, ਉਹਨਾਂ ਨੂੰ ਵੀ ਬਦੀਨ ਕਰ ਰੱਖਿਆ ਉਹਨੇ।
ਨਾ ਫਿਰ ਉਹਦੇ ਵੀ ਮਾਂ ਪਿਓ ਨੂੰ ਚਾਹੀਦਾ ਸੀ ਤੇ ਉਹਦੇ ਮਗਰ ਲੱਗ ਕੇ ਤਲਾਕ ਲਿਆ ਸੀ। ਉਹਦੇ ਨੇ ਸੋਚੀ ਉਹਨਾਂ ਨੂੰ।
ਨਹੀਂ ਬੀਬੀ, ਮੇਰੀ ਗੱਲ ਸੁਣ, ਧੀ ਪੁੱਤ ਦੇਖ ਆਪਾਂ ਪਾਲ ਪਲੋਸ ਕੇ ਵੱਡਾ ਕਰਦੇ ਆ, ਆਪਾਂ ਨੂੰ ਐ ਨਹੀਂ ਪਤਾ ਹੁੰਦਾ ਵੀ ਕਿਹੋ ਜਿਹਾ ਨਿਕਲੂ।
ਫੇਰ ਤਾਂ ਆਪਦੇ ਦਾ ਸੁਰਜੀਤ ਪਤਾ ਹੀ ਹੁੰਦਾ ਹੈ ਵੀ ਸਾਡੀ ਇਹੀ
ਓਪਰੀ ਹਵਾ ਆ ਗਈ, ਤਾਂ ਨਹੀਂ ਪਤਾ ਕਿਹੜੇ ਪਾਸੇ ਹੋਈ।
ਬਸ ਉਹ ਤਾਂ ਫਿਰ ਅਗਲਾ ਅਗਲੇ ਦੇ ਆਪਦੇ ਧੀ ਪੁੱਤ ਦਾ ਹੋ ਜਾਂਦਾ, ਦੂਜੇ ਰਿਪੋਰਟ ਕਰ ਦਿੰਦਾ ਵਾ। ਹੁਣ ਅਸੀਂ ਕੁਛ ਲੈ ਲਿਆ।
ਚੱਲ ਕੋਈ ਨਾ, ਮੇਰੀ ਗੱਲ ਸੁਣ, ਇੱਕ ਵਾਰੀ ਲੈ ਆਉਣੇ ਆ, ਜੇ ਭਾਈ ਮੁੜ ਕੇ ਆਏ ਕੁਛ ਕਰੂਗੀ, ਮੁੜ ਕੇ ਭਾਉਂਦੇ ਅਗਲੇ ਨੂੰ ਫੇਰ ਦੁਬਾਰੇ ਭੇਜ ਦੇ।
ਫਿਰ ਇਹਨੂੰ ਪੁੱਛ ਲਓ ਭਾਈ ਜਿਹਨੇ ਲਿਆਉਣੀ ਹੈ।
ਉਹ ਚੱਲ ਬੇਬੇ ਤੂੰ ਵੀ ਦੱਸ ਦੇ, ਸਿਆਣੀ ਲੈਣੀ ਹੈ, ਤੇਰੀ ਰਾਏ ਲੈਂਦੇ ਆ, ਕਿਵੇਂ ਕਰਨਾ ਹੈ?
ਦੇਖ ਲੈ,
ਮੇਰੀ ਰਾਏ ਕੌਣ ਲੈਂਦਾ ਗਾ? ਪਹਿਲਾਂ ਉਹਨੇ ਜੇ ਮੇਰੀ ਰਾਏ ਲੈਂਦੀ, ਉਹ ਕਾਹਨੂੰ ਜਾਂਦੀ?
ਮੇਰੀ ਗੱਲ ਸੁਣ ਭਰਾਵਾ, ਤੁਸੀਂ ਪਹਿਲਾਂ ਅੱਡ ਵਿੱਡ ਹੋ ਗਏ ਸੀ, ਵਿਚਾਰੀ ਹੁਣ ਮਾਂ ਅੱਡ ਵਿੱਡ ਹੋ ਗਈ, ਅਗਲੀ ਕੀ ਸਲਾਹ ਦੇਵੇ ਹੈ?
ਨਾ ਤੂੰ ਮੇਰੀ ਰਾਏ ਕੌਣ ਰਾਏ ਲੈਂਦਾ ਕਿਸੇ ਦੀ?
ਘਰ ਨੂੰ ਤੇਰੇ ਨੂੰ ਜਿੰਦਾ ਲੱਗਿਆ ਪਿਆ ਗਾ।
ਕੱਲ ਨੂੰ ਉਹੀ ਇੱਥੇ ਫੇਰ ਨਾ ਜਲੂਸ ਨਿਕਲੀ ਜਾਵੇ, ਲੋਕ ਕੰਧਾਂ ਤੇ ਚੜ ਚੜ ਦੇਖੀ ਜਾਣ।
ਉਹ ਤਾਂ ਭਾਈ ਹੁਣ ਤੁਸੀਂ ਅੱਗੇ ਝੁੱਗਾ ਚੱਕਾਂਗੇ ਤੇ ਢਿੱਡ ਆਪਦੇ ਨੰਗਾ ਹੋਊਗਾ। ਗੱਲਾਂ ਲੁਕਾਉਣੀਆਂ ਵੀ ਤੁਸੀਂ ਨੇ ਤੇ ਡਾਉਣੀਆਂ ਵੀ ਤੁਸੀਂ ਨੇ। ਲੋਕਾਂ ਨੇ ਕੋਈ ਕੰਮ ਨਹੀਂ ਇੱਥੇ, ਕੋਈ ਘਰੇ ਤਾਂ ਤੁਹਾਡੇ ਆਉਣਾ ਨਹੀਂ ਪੁੱਛਣ ਵਾਸਤੇ।
ਚੱਲ ਚੱਲ ਇੱਕ ਵਾਰ ਤੁਸੀਂ ਜਾਇਓ, ਜੇ ਆ ਜਾਊਗੀ ਤਾਂ ਠੀਕ ਆ। ਉਹਨੂੰ ਕਹਦੇ ਭਾਈ ਇਹ ਜਿਹਾ ਤਾਂ ਕੁਛ ਕਰ ਨਹੀਂ ਦਿੰਦੇ ਉਹ।
ਤੂੰ ਸਾਡੇ ਨਾਲ ਹੀ ਵਗ ਚੱਲੀ ਆ, ਮੈਂ ਕਰਾ ਲਿਆਉਂ ਤੜਕੇ।
ਚੱਲ ਮੈਂ ਨਾਲ ਬਾਗ ਚੱਲੂਗਾ।
ਹਾਂ, ਤੜਕੇ ਤਿਆਰ ਕਰਦੀ ਵੇ ਇਹਨੂੰ।
ਹਾਂ, ਕੋਈ ਨਹੀਂ, ਹੋ ਜੂ ਤਿਆਰ ਤਾਂ ਬਗਦੀ ਉਹਦੀ ਮਰਜ਼ੀ ਹੈ ਭਾਈ, ਇਹ ਕਿਹੜਾ ਮੇਰਾ
ਤੂੰ ਐ ਕਰ ਬੇਬੇ, ਚਾਹ ਬਣਾ ਦੇ ਇਹਨਾਂ ਨੂੰ ਘੁੱਟਾਂ।
ਚਾਹ ਬਣਾ ਲੈ।
ਨਾ ਨਾ, ਚਾਹ ਦੀ ਤਾਂ ਕੋਈ ਲੋੜ ਨਹੀਂ, ਬਸ ਚਾਹ ਪੀ ਕੇ ਅਸੀਂ ਹੁਣੀ ਆਏ।
ਪਾਣੀ ਪਾਣੀ ਪੂਣੀ ਬਣਾ ਲੈਣੇ ਆ ਭਾਈ।
ਹੁਣੀ ਪੀ ਕੇ ਆਏ ਸੀ ਬਸ। ਮੈਂ ਤਾਂ ਆਏ ਸੀ, ਮੈਂ ਚਲ ਮੈਂ ਇੱਕ ਵਾਰ ਸੁਨੇਹਾ ਲਾਇਆ ਵਾਂ ਜਾ ਕੇ, ਇੱਕ ਬੱਦਲ ਰੋਜ਼ ਹੀ ਕਰ ਦਿੰਦਾ ਰੱਬ।
ਹੋਰ।
ਹੋਰ।
ਹੋਰ ਸਹੁਰਾ ਇਹ ਵੀ ਨਹੀਂ ਖਹਿੜਾ ਛੱਡਦਾ ਦੁਨੀਆ ਦਾ, ਨਰਮੇ ਨੂੰ ਮੈਂ ਖਰਾਬ ਕਰੀ।
ਪੁੱਛ ਨਾ, ਜੀਰੀ ਵਾਲੇ ਲੱਗ ਰਹੇ ਸੀ ਪਹਿਲਾਂ, ਇਹ ਚਾਹ ਪਾਣੀ ਬਣਾ ਕੇ ਇਹਨੂੰ ਮੈਂ ਲੈ ਕੇ ਆਈ ਖੇਤ ਤੋਂ, ਖੇਤ ਤੋਂ ਬੁਲਾ ਕੇ ਲਈ, ਮੈਂ ਕਿਹਾ ਇਹਨਾਂ ਦੇ ਘਰ ਚੱਲ ਕੇ ਆਈ ਆਪਾਂ।
ਵਧੀਆ ਜੀ ਜੁਰੀ।
ਜੀ ਜੀ ਵਧੀਆ।
ਵਧੀਆ।
ਹੋਰ।
ਕੋਈ ਚੱਲ ਪ੍ਰਮਾਤਮਾ ਸੁਣ ਲੈ, ਰੰਗ ਭੰਗ ਲੱਗ ਜੇ, ਸੁੱਖ ਸਾਂ ਰੱਖੇ।
ਚੱਲ ਫਿਰ ਤੂੰ ਤੜਕੇ ਚੱਲੀ, ਫਿਰ ਤਿਆਰ ਹੋ ਜੀ।
ਤੜਕੇ ਚੱਲਾਂਗੇ ਫਿਰ ਆਪਾਂ।
ਬਾਗ ਚੱਲਾਂਗੇ।
ਗੱਡੀ ਲੈ ਚੱਲਾਂਗੇ।
ਹਾਂ, ਜੇ ਅੱਜ ਦੇਖਣਾ ਅੱਜ ਬਾਅਦ ਚੱਲਦੇ, ਮੈਂ ਤਾਂ ਕਹਿੰਦੀ ਟਾਈਮ ਬਥੇਰਾ ਪਿਆ ਹਜੇ।
ਹਾਂ, ਗੱਡੀ ਲੈ। ਓਏ ਹੁਣ ਤਾਂ ਮਾੜਾ ਜਿਹਾ ਦਿਨ ਖਰਾਬ ਆ ਮੌਸਮ, ਫੇਰ ਬਾਗ ਚੱਲਾਂਗੇ।
ਮੈਂ ਗੱਡੀ ਲੈ ਚੱਲਾਂਗੇ ਸਾਡੇ ਵਾਲੀ।
ਚੱਲ ਕੋਈ ਨੀ, ਫਿਰ ਕਰਦੇ ਆ ਕੋਈ ਹੱਲ, ਮੈਂ ਮੇਰੀ ਬੇਬੇ ਨਾਲ ਰਾਏ ਕਰ ਲੈਣਾ ਮੜੀ।
ਚੱਲ ਤੂੰ ਰਾਇ ਕਰ ਲਾ, ਅਸੀਂ ਹੁਣ ਆ ਜਾਂਦੇ ਘਰੇ, ਮੈਨੂੰ ਫੋਨ ਮਾਰਦੀ।
ਚੱਲ ਤੂੰ ਰਾਇ ਕਰ ਲਾ ਫਿਰ।
ਚੱਲ ਚਾਹ ਪਾਣੀ ਤਾਂ ਬਣਾ ਲਾਂਗੇ।
ਚਾਹ ਪਾਣੀ ਦਾ ਬਸ ਉੱਥੇ ਹੀ ਪੀਵਾਂਗੇ ਫਿਰ ਚਾਹ ਪਾਣੀ।
ਹੋਰ ਨਾ ਬਸ। ਹਾਂ, ਚੱਲ ਰਾਇ ਕਰਕੇ ਦੱਸਦੀ ਮੈਨੂੰ ਮੈਂ। ਚੰਗਾ ਚੰਗਾ।
ਉਹ ਬੇਬੇ, ਉਹ ਕਿਵੇਂ, ਉਹ ਬੇਬੇ ਕਿਵੇਂ ਕਰੀਏ? ਉਹ ਤਾਂ ਇਹ ਵਿਚੋਲਾ ਜਿਹਾ ਵੀ ਬੜੇ ਫੈਂਟਰ ਮਾਰਦਾ ਹੈ।
ਦੇਖ ਲੈ ਭਾਈ, ਲਿਆ ਜੇ ਲਿਆਉਣੀ ਆ ਤਾਂ।
ਉਹ ਇਹਦੇ ਘਰ ਵਾਲੀ ਵੀ ਮਿੱਠੀ ਹੈ, ਮਿੱਠੀਆਂ ਮਾਰ ਕੇ ਚਾਰ ਲਿਆਊਗੀ, ਉਹ ਤੇਰੀ ਮਰਜ਼ੀ ਹੈ।
ਤੇਰੀ ਮਰਜ਼ੀ ਹੈ, ਤੂੰ ਘਰ ਵਸਾਉਣਾ ਆਪਦਾ ਤੂੰ ਵਸਾ ਲੈ।
ਮੈਂ ਤਾਂ ਗੱਲ ਕਰਕੇ ਲਿਆਉਂਗਾ ਵੀ ਇੰਚ ਬਾਹਰ ਨਹੀਂ ਜਾਣ ਦਿੰਦਾ।
ਹਾਂ, ਜੇ ਤੂੰ ਐਂ ਗੱਲ ਕਰਦਾ ਫਿਰ ਉਹ ਪਹਿਲਾਂ ਜਾਂਦੀ ਨਹੀਂ ਸੀ।
ਕੋਈ ਆ ਵਿਚੋਲੇ ਨੇ ਡੋਬੇ, ਉਦੋਂ ਤਾਂ ਮਿੱਠੀਆਂ ਮਾਰ ਕੇ ਕਰਾਤਾ, ਕੁੜੀ ਐ ਕਰਦੀ ਐ, ਕਢਾਈ ਕਰਦੀ ਐ, ਫਲਾਨਾ ਕਰਦੀ ਐ, ਹੈਂ।
ਹੈਂ, ਜੇ ਤੂੰ ਪਹਿਲਾਂ, ਹਾਂ, ਸਵਾਹ ਕਰਦੀ ਹੈ। ਕੋਈ ਨੀ, ਉਹ ਤਾਂ ਆਪਦੀ ਜ਼ਿੰਮੇਵਾਰੀ ਤੇ ਲਿਆਈ, ਜੇ ਤੈਨੂੰ ਤੋਰਨਗੇ ਤਾਂ ਲਿਆ ਤੂੰ। ਗੱਲ ਕਰ ਰੱਖੀ ਘਟਾਉ ਹੁਣ ਅਗਲੇ ਦੋਰਾਂ ਨਾ ਛੱਡੀ ਹੁਣ।
ਤਾਂ ਬੇਬੇ ਮੈਂ ਤਾਂ ਪੂਰਾ ਕੰਟਰੋਲ ਰੱਖੂ ਬੇਬੇ, ਹੁਣ ਨੀ ਮੈਂ ਉਹ ਕਰਦਾ।
ਹਾਂ, ਤੇਰੀ ਮਰਜ਼ੀ ਹੈ ਜਾਣਾ ਲਿਆ, ਮੈਂ ਤਾਂ ਕੁਛ ਨਹੀਂ ਕਹਿੰਦੀ। ਤੇਰਾ ਆਖੇਗਾ ਮੇਰੀ ਮਾਂ ਨੇ ਨੀ ਲਿਆਉਣ ਦਿੱਤੀ।
ਚੱਲ ਬੇਬੇ ਫਿਰ ਮੈਂ ਜਾਨਾ ਹੁਣ।
ਬਾਗ।
ਹੁਣ ਜੇ ਤੂੰ ਕਹਿੰਦਾ ਨਾ ਗੱਲ ਕਰਕੇ ਆਈ ਵੀ ਰੋਟੀ ਟੁੱਕ ਜਿਹੜਾ ਕੱਪੜਾ ਦੇ ਮੁੰਡੇ ਧੋਣਾ ਸਾਰਾ ਕੁ ਰੋਟੀ ਟੁੱਕ।
ਓਏ ਸਾਰੀ ਗੱਲ ਕਰੂੰ, ਟਿੰਡੀ ਐ ਤੂੰ ਅੱਡ ਹੋਰ ਹੀ ਫਾਨੇ ਠੋਕਦਾ ਨਾ।
ਹੋਰ ਗਾਨ ਨਾ ਕੋਈ ਗੋਜੀ ਦਾ ਨੀ ਕੱਪੜਾ ਧੋਣਾ ਵੀ।
ਰੋਟੀ ਤਾਂ ਮੈਨੂੰ ਨਹੀਂ ਮਿਲਦੀ ਨਾ ਮੇਰੀ ਬੇਬੇ, ਇਹ ਵੀ ਅੱਡ ਐ।
ਹਾਂ।
ਪਹਿਲੇ ਆਪਦੀਆਂ ਰੋਟੀ ਹੋ ਗਏ ਆ, ਕੈਲਾ ਦੇ ਰਾਤ ਭੁੱਖਾ ਤੁਰੇ ਫਿਰਦੇ।
ਚੱਲ ਤੂੰ ਆਪਦੀ ਖਾ ਪਕਾ ਲਈ
ਹਾਂ।
ਓਏ ਨਹੀਂ
ਭਾਈ, ਤੂੰ ਆਪਦੀ ਗੱਲ
ਹਾਂ।
ਬੇਬੇ, ਕੋਈ ਗੱਲ ਹੁੰਦੀ ਹੈ ਰਾਹ ਸਿਰ ਦੀ, ਕੋਈ ਗੱਲ ਨਹੀਂ।
ਤੂੰ ਆਪਦੀ ਰੋਟੀ ਦੀ ਗੱਲ ਕਰ ਲਈ।
ਤੂੰ ਗੱਲਬਾਤ ਕਰਕੇ ਆਈ ਮੇਰੇ ਹੱਥ ਮਾਰ ਕੇ ਆਇਆ।
ਸਾਰਾ ਗੱਲ ਕਰੂੰਗਾ ਭਾਈ, ਮੇਰੀ ਬੇਬੇ ਟੁੱਕ ਰੋਟੀ ਟੁੱਕ ਦੇਣਾ ਪਊਗਾ ਤੈਨੂੰ,
ਹਾਂ।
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 ਠੀਕ ਹੈ?
ਆਹੋ।
ਖਾਈ ਕੇ ਆਈ ਜਰਾ।
ਤਾਂ ਮੈਂ ਕੋਈ ਸਾਰਾ ਕੁਝ ਕਰੂੰਗਾ, ਸੁੱਖ ਸਾਂ ਨਾ ਤਾਂ ਜਾਵੇ, ਘਰ ਤਾਂ ਪਹਿਲੀ ਉਜੜਿਆ ਪਿਆ, ਤੂੰ ਹੋਰ ਯਾਰ ਨੂੰ ਫਿਰਦੇ।
ਹਾਂ। ਹਾਂ।
ਚੱਲ ਆਪਾਂ ਕੀ ਲੈਣਾ ਆਪਣੀ ਰੋਟੀ ਤੋਂ, ਆਪਾਂ ਤਾਂ ਆਪਦੇ ਪਕਾਵਾਂਗੇ ਤੇ ਮਾਂ ਪੁੱਤ ਖਾਵਾਂਗੇ।
ਹਾਂ।
ਇਹਨੂੰ ਬਸਾਉਣ ਦੇ ਆਪਦਾ ਘਰ।
ਜੇ ਜੇ ਹੈ ਹਾਂ।
ਓਏ ਫੋਨ ਜਾਂ ਕਿੱਥੇ ਆ, ਲੈ ਉਹਨਾਂ ਨੂੰ ਫੋਨ ਕਰਦਾ ਨਾ, ਅੱਜ ਹੀ ਆ ਜਾਣੇ ਆ।
ਔਰ ਹਾਂ।
ਵਗ ਜਾ ਅੱਜ, ਵਗ ਜਾ, ਕਰ ਲੈ ਫੋਨ।
ਹੋਰ ਬਦਲਵਾਈ ਤਾਂ ਹਟ ਗਈ।
ਕਰ ਲੈ ਫੋਨ, ਵਗ ਜਾ।
ਮੈਂ ਕਰਦਾ ਮੋਬਾਈਲ ਜਾਂ ਪਤਾ ਨਹੀਂ ਕਿੱਥੇ ਰੱਖਿਆ ਗਾ, ਇੱਥੇ ਦੇਖਣਾ ਪਿਆ ਹੂੰ ਬਾਹਰ।
ਲੈ ਲੈ ਕਰ ਲੈ ਤੈਨੂੰ ਬਾਹਰ।
ਚੱਲ ਕਰ ਲੋ ਹੋਰ ਅੱਗੇ ਦੇ ਖਾਣੀਆਂ ਤੇ
ਅੱਜ ਹੀ ਜਾਂਦੇ ਆ।
ਆਪਾਂ ਕੀ ਲੈਣਾ ਗਾ, ਆਪਾਂ ਤਾਂ ਆਪਦੇ ਪਕਾਵਾਂਗੇ ਤੇ ਖਾਵਾਂਗੇ ਮਾਂ ਪੁੱਤ।
ਹਾਂ।
ਇਸੇ ਦੀ ਚੁੱਲ੍ਹਾ ਤਪਾ ਦੇ, ਉਹੀ ਬਹੁਤ ਹੈ। ਇਹਨੂੰ ਵੀ ਨੀ ਰੋਟੀ ਤਾਂ ਮਿਲਦੀ ਰਹਿੰਦੀ, ਹਜੇ ਕਿਹੜਾ ਪੜੂ ਉਹ।
ਹੋਰ ਹਾਂ।
ਇਹਨੂੰ ਬਾਹਰ ਹੋ ਰਹੀ ਛੇਤੀ ਲਿਆਉਣ ਉਹਨਾਂ ਦੇ ਮਗਰ।
ਵਾਹ।
ਵਗ ਜਾ ਤੋਪਾ ਹੁਣ।
ਓਏ ਬਹੂ ਲੈਣ ਜਾਣੇ।
ਬਹੂ ਲੈਣ ਜਾਣਾ ਫਿਰ ਹੁਣ ਬਹੂ ਤੂੰ ਨਵੀਂ ਵਿਆਹ ਕੇ ਲਿਆਵੇਂਗਾ?
ਉਹੀ ਹੈ ਪੁਰਾਣੀ ਹੈ।
ਓਏ ਪੁਰਾਣੀ ਤਾਂ ਹੁੰਦੀ ਹੈ ਕਿ ਜਦੋਂ ਪੰਗ ਸੰਗ ਸਹੁਰੀ ਜਾਂਦੇ ਆ।
ਹਾਂ, ਸਹੁਰੀ ਜਾਂਦੇ ਤੂੰ ਪਹਿਲੀ ਵਾਰ ਜਾਣਾ ਸਹੁਰੀ ਤਾਂ।
ਹੂੰ। ਹਾਂ।
ਆਖਣਗੇ ਲਿਬੜਿਆ ਹੀ ਆ ਗਿਆ।
ਆਹੋ, ਲਿਬੜਾ ਜਾ।
ਡਾਂਗ ਜੀ।
ਆ ਠਾ ਠਾ ਡਾਂਗ ਦੱਸ ਦੇ।
ਧਰ ਦੇ ਇਹਨੂੰ।
ਉਹ ਕੁੱਤਾ ਬਿੱਲਾ ਟੱਕਰੀਆਂ।
ਨਹੀਂ ਟੱਕਰ ਦਾ, ਧਰ ਦੇ।
ਆਹੋ।
ਆ ਜਾ, ਤੂੰ ਤਾਂ ਨਹੀਂ ਜੀ। ਆ ਜਾ ਹੁਣ ਤੁਰਿਆ, ਐ ਨਹੀਂ ਪਤਾ ਕੋਈ ਬੱਸ ਟਿਕ ਜੇ ਤੇ ਵਿਚੋਲਾ ਜਿਹਾ ਖੜਾ ਹੋਵੇ ਗੱਡੀ
ਹੋਰ।
ਵਗ ਜਾ, ਵਗ ਜਾ, ਭੱਜ।
ਆ ਜਾ ਓਏ, ਆ ਜਾ ਹੁਣ ਇੱਥੇ ਖੜ ਗਏ।
ਵਾਜਾ ਕਰਨੇ। ਉਹ
ਨਹੀਂ ਜਾਂਦੇ ਪੁੱਤ, ਤੂੰ ਵਗ ਜਾ, ਤੂੰ ਲਿਆ ਤੇ ਵਿਚੋਲਾ ਤੇ ਵਿਚੋਲਣ ਜਾਣਗੇ ਨਾਲ, ਤੁਸੀਂ ਵਗ ਜਾਓ।
ਹਾਂ।
ਐ ਨਹੀਂ ਪਤਾ ਤੇ ਡਾਂਗ ਖੜਕ ਜੀ।
ਨਹੀਂ ਖੜਕਦੀ, ਵਗ ਜਾ।
ਤੈਨੂੰ ਕੁਝ ਨਹੀਂ ਕਹਿਣਾ ਕੋਈ।
ਤਾਂ ਖੜਕਦੀ।
ਹੋਰ।
ਪਹਿਲੀ ਮਰੋੜੇ। ਉਹ ਗੱਡੀ ਨੀ ਲੈ ਕੇ ਆਏ ਓਏ?
ਉਹ ਗੱਡੀ ਯਾਰ ਉਹੀ ਬੈਟਰੀ ਸੌਂ ਗਈ ਯਾਰ।
ਉਹ ਕਹਿੰਦਾ ਤੇਲ ਦੀ ਕਿਰਸ ਕਰਦਾ, ਤੇਲ ਮੈਂ ਪਵਾ ਦਿੰਦਾ।
ਤੇਲ ਦੀ ਕਿਰਤ ਨਹੀਂ ਕਰਦੇ, ਗੱਡੀ ਕੋਈ ਮੰਗ ਵੀ ਲੈ ਗਿਆ, ਆਪਾਂ ਤਿੰਨੇ ਜਣੇ ਇਹ ਤੇ ਵਗ ਚੱਲਦੇ ਆ। ਆਉਂਦੇ ਹੋਏ ਤੁਸੀਂ ਦੋਨੇ ਭਾਈ ਇਹ ਤੇ ਆ ਜਾਓ, ਅਸੀਂ ਬੱਸ ਤੇ ਆ ਜਾਂਗੇ।
ਓਏ ਚੱਲ ਐਂ ਕਰ ਲੋ।
ਹੋਰ ਲੈ ਮੋੜ ਇੱਧਰ।
ਸਾਈਕਲ ਤੇ ਆਇਓ, ਨਹੀਂ ਦੋਨੇ ਜਣੇ।
ਓਏ ਚੱਲ ਮੋੜ ਓਏ।
ਤੁਸੀਂ ਮੋਟਰਸਾਈਕਲ ਤੇ ਆ ਜਾਓ, ਅਸੀਂ ਬੱਸ ਤੇ ਆ ਜਾਂਗੇ।
ਅੱਜ ਦਾ ਦਿਨ ਨਾ ਨਿੰਦਾ, ਕੀ ਪਤਾ ਪ੍ਰਮਾਤਮਾ ਨੇ ਮਸਾਂ ਸੁਣੀ ਸੀ।
ਬੇ ਗੱਲਾਂ ਬਾਤਾਂ ਕਰਦੇ ਆਇਓ, ਕੋਈ ਨਾ, ਰੁੱਸੇ ਗਿੱਲੇ ਤਾਂ ਹੁੰਦੇ ਹੀ ਰਹਿੰਦੇ ਨੇ।
ਉਹ ਗੁੱਸੇ ਗਿਲੇ ਤਾਂ ਹੁੰਦੇ ਆ। ਉਹ ਖੜਾ ਲੈ ਹੁਣ ਕਿਤੇ ਸਿੱਟਦੇ।
ਲੈ ਬਹਿ ਜਾ।
ਬੰਬੂ ਕਾਂਡਦੇ।
ਅੱਗੇ ਹੋ ਜਾ ਭਾਈ ਮਾੜੇ ਜਿਹੇ।
ਓਏ ਪੈਰ ਹੀ ਨੀ ਲੱਗਦੇ।
ਅੱਗੇ ਹੋ ਜਾ ਹੋਰ।
ਲਓ ਜੀ।
ਇਹ ਚੱਲ।
ਚਲੋ ਜੀ।
ਮੇਰੀ ਗੱਲ ਸੁਣ, ਜੇ ਮੈਂ ਤੈਨੂੰ ਸਮਝਾਇਆਗਾ ਲੜੀ ਭਿੜੀ ਨਾ ਜਾਈ ਉੱਥੇ ਉਹਨਾਂ ਨਾਲ। ਹਾਂ, ਪਿਆਰ ਨਾਲ ਗੱਲ ਕਰੀ ਉਹਨਾਂ ਨਾਲ। ਨਹੀਂ ਆਏ ਹੋਣੇ ਕਿ ਨਾ, ਆਪਾਂ ਤਾਂ ਬੱਸਾਂ ਤੇ ਆ ਗਏ।
ਹੌਲੀ ਹੌਲੀ ਆਉਣਗੇ ਉਹ, ਬਾਜ਼ਾਰ ਬਜ਼ੂਰ ਚ ਕੱਪੜਾ ਲੀੜਾ ਖਰੀਦ ਕੇ ਲਿਆਊ।
ਵੇ ਗੁੱਸਾ ਗਿਲਾ ਸੌ ਹੁੰਦਾ ਹੈ, ਚੱਲ ਮਨ ਮੁਟਾਵ ਦੂਰ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਮੋਟਰਸਾਈਕਲ ਦੇ ਤਾਂ ਆਪੇ ਆ ਜਾਣਗੇ।
ਆ ਜਾਣਗੇ, ਚਲੋ ਕੋਈ ਚੀਜ਼ ਵਾਪਸ ਲੈਣੀ ਹੁੰਦੀ ਆ ਤਾਂ।
ਹਾਂ।
ਉਹਨਾਂ ਤਾਂ ਮੈਂ ਦੇਖੀ ਨਹੀਂ ਕਿਤੇ ਰਾਹ 'ਚ।
ਓਏ ਵਿਚੋਲਾ ਤਾਂ ਆ ਗਿਆ ਹੋਊਗਾ ਪਹਿਲੇ।
ਆ ਗਏ ਹੋਣਗੇ ਥੋੜੀ ਪਹਿਲੇ। ਚੱਲ ਇੱਥੇ ਖੜਾ ਲਓ। ਚੱਲ ਦੇਖ ਲਓ ਹੁਣ, ਦੇਖੋ ਤੁਸੀਂ ਆਪਣੇ ਆਪ ਹੀ ਸੰਭਾਲਣਾ ਸਾਰਾ ਕੁਝ ਘਰੇ, ਠੀਕ ਆ ਨਾ? ਮੈਂ ਤਾਂ ਫੇਰ ਵੀ ਇੰਨੇ ਸਾਲਾਂ ਬਾਅਦ ਦੇਖੋ ਤੁਹਾਡੀ ਮੰਨ ਹੀ ਲਈ। ਮੈਨੂੰ ਤਾਂ ਵਿਚੋਲਣ ਨੇ ਕਹਿਤਾ ਸੀ, ਕਹਿੰਦੀ ਕੋਈ ਗੱਲ ਨਹੀਂ, ਕਹਿੰਦੀ ਅਸੀਂ ਸਾਰਾ ਸਮਝਾਤਾ। ਬਸ ਹੁਣ ਤੁਸੀਂ ਆਪਦੀ ਬਸ ਬੇਬੇ ਨਾਲ ਥੋੜਾ ਜਿਹਾ ਰੱਖਿਓ ਵੀ ਉਹਨੂੰ ਅੱਡ ਹੀ ਰਹਿਣ ਦਿਓ, ਵਿੱਚ ਨਹੀਂ ਰਲਾਉਣਾ ਹੈਗਾ ਨਾਲ।
ਓਏ ਕੋਈ ਨੀ, ਆ ਜਾ, ਬਹੁਤ ਟਾਈਮ ਹੋ ਗਿਆ, ਜਾ ਕੇ ਬਹਿ ਗਈ ਮੈਂ। ਆ ਜਾ, ਬੇਬੇ ਨੂੰ ਰੋਟੀ ਦੇ ਦਿਆ ਕਰੀ, ਦੋ ਫੁਲਕੇ ਦਾ ਸਕੀਰ ਘਾ ਜਾਏਗੀ।
ਮੈਂ ਤਾਂ ਬੇਬੇ ਨਾਲ ਅੱਡ ਸੀਗੀ, ਮੈਂ ਉੱਥੇ ਵੀ ਦੇਖ ਗੱਲ ਕਰਕੇ ਆਈ ਵੀ ਅੱਡ ਹੀ ਰਹੂੰਗੀ, ਮੈਂ ਨਾਲ ਨਹੀਂ ਰੱਖਣਾ ਹੈਗਾ, ਮੈਂ ਤਾਂ ਕੱਲੀ ਰਹੂੰਗੀ, ਠੀਕ ਹੈ ਨਾ? ਮੈਂ ਤਾਂ ਇੰਨੇ ਸਾਲਾਂ ਬਾਅਦ ਫੇਰ ਵੀ ਹਾਂ ਕਰਤੀ ਵੀ ਚੱਲ ਅੱਡ ਨੇ ਗੇ।
ਮੈਨੂੰ ਤਾਂ ਲੱਗਦਾ ਤੋਰੀ ਨਹੀਂ, ਹੋਰ ਕੱਲੇ ਹੀ ਆਉਂਦੇ ਆ। ਕੀ ਪਤਾ ਤੋਰੀ ਨਹੀਂ ਹੋਣੀ, ਕੱਲੇ ਹੀ ਆਉਂਦੇ ਆ।
ਨਾ ਤੋਰੀ ਤਾਂ ਕਿਉਂ ਨਹੀਂ ਬੇਬੇ, ਆਉਂਦੀ ਐ ਉਹ।
ਉਹ ਕਾਹਤੇ ਆਉਂਦੇ ਫਿਰ?
ਉਹ ਮੋਟਰਸਾਈਕਲ ਤੇ।
ਅੱਛਾ।
ਅਸੀਂ ਬੱਸ ਤੇ ਆ ਗਏ, ਮੈਂ ਚਲ ਮਨ ਮੁਟਾਵ ਦੂਰ ਹੋ ਜਾਂਦੇ ਨੇ।
ਚੱਲ ਵਧੀਆ।
ਮੋਟਰਸਾਈਕਲ ਸੀ ਉਹਨਾਂ ਨੂੰ ਦਿੱਤਾ, ਮੈਂ ਮੋਟਰਸਾਈਕਲ ਤੇ ਆ ਗਈ।
ਠੀਕ ਆ, ਚੱਲ ਵਧੀਆ।
ਹਾਂ।
ਇੰਨਾ ਕੁ ਤਾਂ ਲੋਟ ਆ ਚੱਲ।
ਆਏ ਤਾਂ ਕਾਨੂੰਨ ਨੇ ਸਿਰੇ ਜਾਣ ਵਾਲੇ ਨਹੀਂ ਹੈਗੇ।
ਅੱਛਾ।
ਬੰਦੇ ਦਾ ਖਰ ਵਧੀਆ ਟਕਰਾਏ ਸੀ, ਹੁਣ ਕੀ ਕਰੀਏ ਜਦੋਂ ਆਪ ਹੀ ਮਾੜੀ ਨਿਕਲ ਗਈ।
ਆਪ ਹੀ ਨਹੀਂ ਵਰਦਾ ਉਹ ਕਰਦੇ ਇਹ ਲੋਕ ਹੀ ਨਹੀਂ ਆਉਂਦੇ, ਦੋਨੇ ਜੀਆਂ ਦੀ ਨੀ ਬਣਦੀ ਇਹਨਾਂ ਦੀ।
ਹਾਂ।
ਆ ਜਾਣਗੇ ਕੋਈ ਨਾ।
ਹੋਰ ਕੀ ਆ, ਬਣ ਨਹੀਂ ਲੱਗ ਜੇ।
ਹੋਰ ਕੀ ਪਤਾ ਭਾਈ ਇਹਨਾਂ ਦਾ ਹਜੇ।
ਕੀ ਪਤਾ ਬੀਬੀ ਬੰਦੀ ਬਣੀ ਜਾਵੇ।
ਹਾਂ, ਹੁਣ ਤਾਂ ਭਾਵੇਂ ਠੋਕਰਾਂ ਖਾ ਕੇ ਬਣਨ ਲੱਗ ਜੇ।
ਠੋਕਰਾਂ ਬਥੇਰੀਆਂ ਲੱਗ ਗਈਆਂ, ਇਹਨੂੰ ਵੀ ਲੱਗ ਗਈਆਂ, ਉਹਨੂੰ ਵੀ
ਉਹਨੂੰ ਵੀ ਲੱਗ ਗਈਆਂ। ਹਾਂ, ਹੁਣ ਤਾਂ ਭਾਵੇਂ ਬਣਨ ਲੱਗ ਜੇ।
ਹੋਰ ਹੁਣ ਕੁਝ ਨਹੀਂ ਹੁੰਦਾ। ਚੱਲ ਉਹਨਾਂ ਦੀ ਬਹੂ ਆ, ਦੇਖ ਲਾ ਉਹ ਵੀ।
ਓਏ ਆ ਜਾ।
ਆ ਗਈ, ਆ ਗਈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਆਏ ਬਈ, ਇੱਧਰ ਆ ਜਾ।
ਇੱਧਰ ਆ ਜਾ।
ਹੋਰ ਵੀ ਤਕੜੀ ਹੈ?
ਹਾਂ, ਠੀਕ ਆ ਪੁੱਤ, ਵਧੀਆ। ਤੂੰ ਸੁਣਾ ਕਿਵੇਂ ਆ? ਤੇਰੀ ਮੰਮੀ ਹੋਰ ਠੀਕ ਸੀ?
ਹਾਂ, ਠੀਕ ਸੀਗਾ। ਤੁਸੀਂ ਨਹੀਂ ਆਏ ਨਾਲ?
ਮੈਂ ਤਾਂ ਫਿਰ ਕੀ ਕਰਨਾ ਸੀ, ਮੈਂ ਕਿਹਾ ਚੱਲ ਲੈ ਆਊਗਾ ਇਹ।
ਉਹ ਮੈਂ ਤਾਂ
ਜਦੋਂ ਵਿਚੋਲਾ ਵਿਚੋਲਣ ਸੀ ਨਾਲ, ਫਿਰ ਅਸੀਂ ਕਰਨਾ।
ਬੇਬੇ ਸਾਡੇ ਕਰਕੇ ਨਹੀਂ ਗਈ, ਨਹੀਂ ਜਦ ਤੁਸੀਂ ਗੱਲ ਕਰ ਆ ਲੈ ਘਰ ਦਾ ਕੀ ਹਾਲ ਹੋ ਗਿਆ ਹੈ, ਤੀਵੀਆਂ ਨਾਲ ਹੀ ਘਰ ਹੁੰਦਾ ਨੀ ਸੋਨੀ।
ਹੈਗੀ ਆ ਜਦੋਂ ਮੈਂ ਕਿਹਾ ਜ਼ਿੰਮੇਵਾਰੀ
ਮੈਂ ਹੁਣ ਤੈਨੂੰ ਵੀ ਤਾਂ ਕਹਿਣੀ ਆ, ਇਹਨੂੰ ਤੇ ਸਮਝਾਇਆ ਭਾਈ, ਹੁਣ ਆਗੇ ਪਹਿਲਾਂ ਲੱਛਣ ਨਾ ਕਰੋ, ਇਹ ਵੀ ਸੁਧਰ, ਤੂੰ ਵੀ ਸੁਧਰ।
ਨਾ ਦੀਦੀ, ਮੇਰਾ ਤੁਹਾਨੂੰ ਪਤਾ ਹੀ ਆ, ਬਸ ਮੈਂ ਜਦੋਂ ਕਹਿਤਾ ਵੀ ਬਸ ਹੁਣ ਨਹੀਂ ਮੈਂ ਕੋਈ ਗਲਤੀ ਕਰਦੀ ਹੁੰਦੀ ਜਾਂ ਜਿਹੜੀਆਂ ਹੋ ਗਈਆਂ ਗੱਲ। ਬਹੁਤ ਸਾਲ ਹੋ ਗਏ ਧੱਕੇ ਖਾਂਦੇ ਨੂੰ, ਚੰਗਾ ਮੈਨੂੰ ਤਾਂ ਮਾਂ ਪਿਓ ਨੇ ਹੋਰ ਵੀ ਨਹੀਂ ਕਿਤੇ ਤੋਰਿਆ ਹੈਗਾ। ਕਹਿੰਦਾ ਨਾ ਜੇ ਤੋਰਾਂਗੇ ਤਾਂ ਉੱਥੇ ਨਹੀਂ ਤੋਰ ਦੇਣਗੇ ਕਿਤੇ।
ਫਿਰ ਉਹੀ ਤਾਂ ਗੱਲ ਹੈ, ਮਾਂ ਪਿਓ ਬੜੇ ਰੋਜ਼ ਰੋਜ਼ ਘਰ ਆਉਣੇ ਸੌਖੇ ਨੇ ਹੈ? ਉਹਨਾਂ ਨੇ ਵਿਚਾਰਿਆਂ ਮੈਨੂੰ ਫੋਨ ਕੀਤਾ, ਮੈਂ ਜੱਟ ਨੇ ਉਰੇ ਆਈ, ਮੇਰੇ ਜੱਟ ਨੇ ਆਖੇ ਲੱਗ ਗਿਆ ਤੇਰਾ। ਨਾਲੇ ਇਹਦਾ 7 ਸਾਲ ਹੋ ਗਏ ਤਲਾਕ ਹੋਏ ਤੁਹਾਡੇ ਹੈ, ਉਹਨੇ ਚਿਰਾਂ ਬਾਅਦ ਤਾਂ ਕੋਈ ਨਹੀਂ ਲਿਆਉਣਾ ਹੁੰਦਾ।
ਇਹ ਤਾਂ ਗੱਲ ਹੈਗੀ।
ਹਾਂ।
ਚੱਲ ਹੁਣ ਦੋਨੀ ਸੰਭਲ ਕੇ ਚੱਲਿਓ ਭਾਈ।
ਦੋਨੀ ਸੰਭਲ ਕੇ ਚੱਲਿਓ, ਆਪਾਂ ਵੀ ਪਹਿਲਾਂ ਵੀ ਕਹਿੰਦੇ।
ਉਹੀ ਤਾਂ ਗੱਲ ਹੈ, ਹੁਣ ਦੋਨੀ ਆਪਦਾ ਜੀਭ ਨੂੰ ਤਾਲਾ ਲਾਇਓ ਦੋਨੀ।
ਹੁਣ ਦੇਖੋ ਵਿਚੋਲਾ ਸਾਰੀ ਉਮਰ ਦਾ ਤਾਂ ਹੁੰਦਾ ਨਹੀਂ।
ਹਾਂ।
ਉਹਦੇ ਤੱਕ ਸਕੇਲਾਂ ਦੇ ਵਿੱਚੋਂ ਤਾਂ ਸਾਨੂੰ ਉਹਦੇ ਉਤਰਨਾ ਪੈਂਦਾ।
ਚਲ ਚਾਹ ਪਾਣੀ ਬਣਾ ਲਓ ਬੇਬੇ।
ਬਣਾ ਲੈਣੇ ਪੁੱਤ ਕੋਈ।
ਬੇਬੇ ਕੋ ਬਣਾਉਂਗੀ, ਆਪੇ ਬਣਾ।
ਆਪੇ ਬਣਾ ਲੂਗੀ ਹੁਣ ਤਾਂ।
ਮੈਂ ਬਣਾ ਲਊ।
ਹਾਂ, ਚਾਹ ਬਣਾ ਹੁਣ।
ਹਾਂ, ਹੁਣ ਤਾਂ ਬਣਾਊਗੀ ਚਾਹ, ਆਪੇ ਬਣਾ ਲੂਗੀ।
ਹਾਂ।
ਨਾਲੇ ਇਹ ਪੀ ਲੈਣਗੇ, ਤੜਕੇ ਚੱਲੇ ਆ ਵਿਚਾਰੇ।
ਪੁੱਛ ਨਾ, ਮੇਰੇ ਤਾਂ ਸਿਰ ਦੁਖਣ ਲੱਗ ਗਿਆ।
ਓਏ ਹੋਰ ਭਾਈ, ਸੜਕਾਂ ਟੁੱਟੀਆਂ ਭੱਜੀਆਂ ਗਈਆਂ।
ਹੋਰ ਮਾਨਸਾ ਆ ਕੇ। ਅੱਜ ਤਾਂ ਤੁਹਾਨੂੰ ਚੱਲ ਦੇਤਾ ਮੋਟਰਸਾਈਕਲ, ਮੈਂ ਤੇਰੇ ਬਾਈ ਨਾਲ ਕਹਾਂ ਜਦੋਂ ਆਪਣੇ ਬੁਆ ਬਾਸਤੀ ਵਾਸ ਕਰਦੇ ਆ। ਇਹਨਾਂ ਨੂੰ ਮਾੜਾ ਮੋਟਾ।
ਮੈਂ ਕੀ ਪੁੱਤ ਸਮਝਾਵਾਂ, ਇਹਦਾ ਕਿਹੜਾ ਸਮਝਦੇ ਨਹੀਂ, ਕੀ ਕਰਾਂ ਮੈਂ?
ਹੋਰ।
ਆ ਲਓ।
ਮੈਂ ਤਾਂ ਵਿਚਾਲੇ ਫਸ ਗਈ ਇਹਨਾਂ ਦੇ।
ਆ ਲੈ।
ਚਲੋ ਹੁਣ ਆਇਆ ਦੋ ਭਾਂਡੇ ਨੂੰ ਤਾਂ ਥੱਕਦੀ ਨਹੀਂ।
ਹਾਂ, ਦੋ ਭਾਂਡੇ ਤਾਂ ਖੜਕਦੇ ਫਿਰ ਇਹਨਾਂ ਵਾਂਗੂ ਤਾਂ ਨਹੀਂ ਖੜਕਦੇ।
ਇੰਨੇ ਪਤਾ ਇਹ ਵੀ ਨਹੀਂ ਹੈਗਾ ਤੇਰਾ ਪੁੱਤ।
ਇਹੀ ਤਾਂ ਗੱਲ ਹੈ।
ਸਮਝਦੀ।
ਇਹਨਾਂ ਵਾਂਗੂ ਤਾਂ ਨੀ- ਮੈਂ ਤਾਂ ਕਿਸੇ ਨੂੰ ਨੀ ਚੰਗਾ ਕਹਿੰਦੀ, ਨਾ ਮੈਂ ਉਹਨੂੰ ਚੰਗੀ ਕਹਾਂ, ਨਾ ਮੈਂ ਇਹਨੂੰ ਚੰਗਾ ਕਹਾਂ। ਇਹ ਕਿਹੜਾ ਚੰਗਾ ਗਾ?
ਆਹੋ।
ਇਹ ਤਾਂ ਆਪ ਹੋ ਜਾਏਗਾ।
ਕਹਿੰਦੇ ਹੁਣ ਕੋਈ ਸੰਭਲ ਕੇ ਚੱਲੀ ਭਾਈ।
ਉਹ ਕੋਈ ਨਹੀਂ ਸੰਭਲ।
ਹੋਰ ਕਿਤੇ ਉਹੀ ਬਗੈਰ ਗੱਲ ਤੋਂ ਹੀ ਲੜੀ ਜਾਵੇ।
ਰੋਜ਼ ਰੋਜ਼ ਘਰ ਨਹੀਂ ਬਣਦੇ, ਮੇਰੀ ਗੱਲ ਸੁਣ ਲੈ, ਠੋਕਰਾਂ ਹੁਣੇ ਖਾ ਲਈਆਂ, ਨਾ ਤੇਰਾ ਘਰ ਬਣਿਆ ਨਾ ਉਹਦਾ ਬਣਿਆ ਦੁਬਾਰੇ।
ਘਰ ਬਣਾਉਣੇ ਬਥੇਰੇ ਔਖੇ ਆ, ਘਰ ਬੰਨਣੇ ਬਥੇਰੇ ਔਖੇ ਨੇ ਇਹ ਕੋਈ।
ਅਗਲੇ ਕਹਿੰਦਾ ਤੀਵੀਆਂ ਨਾਲ ਮਿੱਟੀ ਹੋ ਜਾਂਦਾ।
ਹੋ ਜਾਂਦਾ।
ਆਹ ਦੇਖ, 7 ਸਾਲ ਹੋ ਗਏ ਬੈਠੀ ਨੂੰ ਬਾਹਰ ਮਾਂ ਪਿਓ ਦੇ।
ਮਾਂ ਪਿਓ ਚੰਗੇ ਸੀ ਜਿਹਨੇ ਦੁਬਾਰੇ ਤੋਰਤੀ।
ਓਏ ਆਪਦੇ ਘਰ ਦੀ ਜਲੂਸ ਨਿਕਲ ਜਾਂਦਾ ਭਾਈ।
ਹਾਂ।
ਹਾਂ, ਦੇਖ ਹੁਣ ਘਰ ਕਿਵੇਂ ਹੋ ਰਿਹਾਗਾ, ਨਾ ਪੋਚੇ ਲੱਗੇ ਨਾ ਲੈਣਾ ਨਾ ਦੇਣਾ।
ਹੁਣ ਜੇ ਭਾਈ ਇਹਨਾਂ ਨੂੰ ਕੋਈ ਸਾਡੀ ਰੋਟੀ ਦਾ ਹੈ, ਅਸੀਂ ਤਾਂ ਆਪਦੀ ਮਾਂ ਪੁੱਤ ਅੱਡ ਪਕਾ ਲਿਆ।
ਓ ਤੈਨੂੰ ਵੀ ਰੋਟੀ ਮਿਲੂ ਬੇਬੇ, ਤੂੰ ਐਵੇਂ ਨਾ।
ਹੈਂ, ਸਾਡੀ ਰੋਟੀ ਪਿੱਛੇ ਨਾ ਲੜਨਾ।
ਭਰਾਵਾ, ਮੇਰੀ ਗੱਲ ਸੁਣ, ਮਾਂ ਮਾਂ ਬੱਚੇ ਨਾਲ ਲੜੀ, ਆਪਦਾ ਘਰ ਵਸਾਓ।
ਹਾਂ।
ਪਹਿਲਾਂ ਆਈ ਉਹ ਵੀ ਤਾਂ ਚੱਲ ਆਪ ਹੀ ਕੱਪੀਆਂ ਇਹਨਾਂ ਨੂੰ ਕੋਈ ਇਹ।
ਓਏ ਹੁਣ ਤਾਂ ਨਹੀਂ ਆਪ ਪਕਾਉਂਗੀ।
ਉਹ ਆਏ, ਤੁਸੀਂ ਇੰਨਾ ਘਰ ਕਲੇਸ਼ ਨਾ ਪਾਇਓ, ਤੁਸੀਂ ਆਪਦੀਆਂ ਆਦਤਾਂ ਸੁਧਾਰੋ।
ਕੋਈ ਨੀ। ਕੋਈ
ਚੱਲ ਚੰਗਾ ਵੀ ਅਸੀਂ ਜਾਂਦੇ ਹਾਂ।
ਚੰਗਾ।
ਚੰਗਾ ਕਰ ਲਿਆ।
ਚੰਗਾ ਫਿਰ ਗੇੜਾ ਛੇੜਾ ਮਾਰ ਲਿਆ ਕਰੇ।
ਕੋਈ ਨਾ, ਆ ਕੇ ਜਾਵਾਂਗੇ ਅਸੀਂ ਫੇਰ।
ਓਏ ਹੋਰ।
ਫੋਨ ਕਰਦੀ ਜੇ ਕੋਈ ਗੱਲ ਹੋਈ ਤਾਂ।
ਕੋਈ ਨੀ, ਕੋਈ ਨੀ, ਕਰੂੰਗਾ ਮੈਂ ਫੋਨ।
ਚੱਲ ਚੰਗਾ।
ਰੋਟੀ ਖਾ ਲਾਂਗੇ।
ਨਾ ਨਾ, ਬਸ ਚੰਗਾ। ਸੋਨੂੰ ਤੈਨੂੰ ਵੀ ਦੇਖ ਵਾਰੀ ਵਾਰੀ ਸਮਝਾਉਂਦੀ ਆ ਮੈਂ।
ਨਾ, ਕੋਈ ਨਾ, ਕੋਈ ਨਾ ਭੈਣ।
ਹਾਂ, ਹੁਣ ਤਾਂ ਮੇਰੇ ਅੱਖ ਦੀ ਦੇਖ ਲੈ ਫਿਰ।
ਨਹੀਂ, ਕੋਈ ਗੱਲ ਨਹੀਂ, ਕੋਈ ਟੈਨਸ਼ਨ ਨਾ ਲਓ।
ਹਾਂ, ਚੰਗਾ।
ਚਲ ਠੀਕ ਆ, ਮੈਂ ਨਾ ਇੱਧਰ ਕਮਰੇ ਦਾ ਆਰਾਮ ਕਰਦੀ ਹਾਂ।
ਕੋਈ ਨੀ, ਕਰ ਲੈ ਸਮਝ ਆਰਾਮ। ਹਾਂ, ਬਿਜਲੀ ਹੁਣ ਲੱਗ ਜੋ ਮਚਾਉਣਾ ਹੀ ਨੀ ਪਤਾ, ਛੱਡ ਦੇ ਸੀ ਬਿੱਲ ਆਊ ਲੱਖਾਂ ਮਣ।
ਆਈਂ ਤਾਂ ਤੁਸੀਂ ਲੜਦੇ ਹੋ।
ਹੋਰ ਹੁਣ ਸਬਰ ਛੱਡ ਲੂਗੀ ਇਹਨੂੰ ਕੋਈ ਬਿੱਲ ਆਉਂਦਾ।
ਆਈਂ ਤੁਹਾਡੀ ਲੜਾਈ ਪੈਂਦੀ ਹੈ, ਫਿਰ ਏਸੀ ਛੱਡ ਲੂ, ਫਿਰ ਕੀ ਹੁੰਦਾਗਾ?
ਕੋਈ ਬਿੱਲ ਪਤਾ ਕਿੰਨਾ ਆਉਂਦਾਗਾ?
ਤੇ ਪਹਿਲਾਂ ਬਿੱਲ ਨਹੀਂ ਆਇਆ ਤੈਨੂੰ ਕੀ 7 ਸਾਲ ਹੋ ਗਏ।
ਉਹ ਪਹਿਲਾਂ ਵਧੀਆ ਸੌਖਾ ਸੀ, ਹੁਣ ਤਾਂ ਤੰਗ ਹੋਵਾਂਗੇ।
ਫਿਰ ਨਾ ਜਾਂਦਾ ਬਿੱਲ ਲੈਣ।
ਕੋਈ ਚੱਲ ਹੁਣ ਚੁੱਪ ਕਰ ਜਾ, ਚੁੱਪ ਕਰ ਜਾ, ਜ਼ਿੰਦਗੀ ਟੱਪ ਗਈ, ਦੇਖ ਲਾਂਗੇ।
ਜੇ ਤੂੰ ਸੌਖਾ ਸੀ। ਜ਼ਿੰਦਗੀ ਟੱਪ ਗਈ ਫਿਰ ਨਾ ਹੁਣ ਹਾਂ ਬਹਿਸਾ ਲੱਗਿਆ ਕਰਨ, ਫਿਰ ਉਹਨੂੰ ਕਹਿ ਦੇਗਾ।
ਕੋਈ ਚੱਲ ਕੋਈ ਨੀ ਫਿਰ, ਮੈਂ ਤਾਂ ਊਂ ਗੱਲਾਂ ਕਰਦਾ।
ਗੱਲਾਂ ਕਾਹਨੂੰ ਕਰਦਾ ਤੂੰ? ਬਹਿਸਾ ਤੂੰ ਵੀ ਬਹੁਤ ਕਰਦਾਗਾ।
ਕੋਈ ਚੱਲ ਤੂੰ ਕੁਛ ਡੱਕਾ ਤੋੜ ਲੈ ਹੁਣ, ਇੱਥੇ ਬੈਠਾ।
ਤੋੜ ਲੂਗਾ ਡੱਕਾ, ਕੋਈ ਨਹੀਂ ਇਹ।
ਕੋਈ ਡੱਕਾ ਤੋੜ ਲੈ ਕੰਮ ਦਾ, ਹੁਣ ਬੈਠਾ।
ਉਹ ਕਰਦਾ ਬਈ, ਜਾਣਾ ਮੈਂ ਤਾਂ।
ਉਹ ਜਾਨਾ ਜਾਨਾ ਕਰੀ ਜਾਂਦਾ।
ਜਾਣਾ ਕੀ ਮੈਂ।
ਵਗ ਜੂਗਾ ਤਾਂ ਤੂੰ ਕਰ ਲੈ ਕੀ ਕਰਦਾ ਇਹਨਾਂ।
ਓਹੋ, ਕਿੰਨੀ ਗਰਮੀ ਐ। ਚੱਲ ਨਹੀਂ ਤਾਂ ਇੱਥੇ ਹੀ ਰੱਖ ਦਿੰਦੀ ਹਾਂ। ਹੁਣ ਮਾਂ ਕੋਲ ਹੀ ਬੈਠਾ ਵਾ, ਇਹ ਥੋੜੀ ਆ ਵੀ ਆ ਜਾਊਗਾ। ਨਾ। ਹਾਂਜੀ।
ਉਹ ਖੁਸ਼ ਹੈ ਹੁਣ?
ਹਾਂਜੀ, ਖੁਸ਼ ਆਂਗੀ। ਤੇ ਇਹ ਬੇਬੇ ਇੱਧਰਲੇ ਘਰੇ ਕਾਹਤੋਂ ਬੈਠੀ?
ਓਏ ਅੱਜ ਉਹੀ ਆ ਗਈ ਤਾਂ।
ਅੱਛਾ।
ਮੇਰੀ ਗੱਲ ਸੁਣ, ਕੁਛ ਮਰਜ਼ੀ ਕਰ, ਐਸ਼ ਕਰ। ਉਹ ਖੁੱਲੀਆਂ ਛੁੱਟੀਆਂ ਤੈਨੂੰ, ਕੁਛ ਮਰਜ਼ੀ ਕਰ।
ਚਲੋ ਕੋਈ ਗੱਲ ਨੀ, ਬਸ ਮੈਂ ਤਾਂ ਫਿਰ ਬੇਬੇ ਦੀ ਰੋਟੀ ਰੂਟੀ ਨੀ ਪੱਕਣੀ ਹੈਗੀ, ਆਪਦਾ ਅੱਡ ਹੀ ਰਹਿਣ ਦੋ, ਹੁਣ ਨਾਲ ਨਾ ਰਲਾ ਲਿਓ ਕਿਤੇ।
ਕੋਈ ਨੀ, ਦੋ ਰੋਟੀਆਂ ਪਕਾ ਦਿਆ ਕਰੀ। ਚੱਲ ਤੇਰਾ ਤਾਂ ਉਹੀ ਕੰਮ ਹੈਗਾ, ਨਾ ਪਕਾਈ।
ਮੈਂ ਨੀ ਪਕਾਉਂਦੀ ਹੈਗੀ, ਮੈਂ ਤਾਂ ਕੱਲੀ ਰਹੂੰਗੀ, ਅੱਡ ਹੋਈ ਵੀ ਹੈ ਨਾ, ਬਹੁਤ ਵਧੀਆ ਹੈਗਾ, ਬਸ ਅੱਡ ਹੀ ਰਹਿਣ ਦੇ ਨਾਲ ਮਾਂ ਪੁੱਤਾਂ ਨੂੰ, ਨਾਲ ਨੂੰ ਨੀ ਰੱਖਣਾ ਹੈਗਾ।
ਚੱਲ ਚੰਗਾ ਫਿਰ, ਕੁਛ ਮਰਜ਼ੀ ਕਰ, ਹੁਣ ਖੁੱਲੀਆਂ ਛੁੱਟੀਆਂ ਗਈਆਂ, ਨਜ਼ਾਰੇ ਲੁੱਟ ਬੁੱਲੇ ਵੱਢ।
ਚੱਲ ਠੀਕ ਆ, ਚੰਗਾ। ਤੁਸੀਂ ਜਾਂਦੇ ਹੋ ਕਿਤੇ?
ਮੈਂ ਇੱਧਰ ਜਾ ਕੇ ਆਉਣਾ, ਕੰਮ ਕੋਈ ਕਰਦਾ, ਕੋਈ ਹੱਲ ਹੁੱਲ।
ਚੰਗਾ। ਓਹੋ, ਕਿੰਨੀ ਗਰਮੀ ਹੈ। ਖੁੱਲੀਆਂ ਛੁੱਟੀਆਂ ਤਾਂ ਹੈਗੀਆਂ ਹੀ ਨੇ ਗੈਲਾ ਜੀ, ਮੈਨੂੰ ਪਤਾ ਹੀ ਹੈਗਾ ਖੁੱਲੀਆਂ ਛੁੱਟੀਆਂ ਦਾ ਤਾਂ। ਤੁਹਾਨੂੰ ਕੀ ਲੱਗਦਾ ਹੈਗਾ ਮੈਂ ਉਹਨੂੰ ਛੱਡ ਦੂੰਗੀ? ਉਹਨੂੰ ਨੀ ਮੈਂ ਛੱਡ ਸਕਦੀ ਹੈਗੀ। ਦੱਸਦਾ ਉਹਨੇ ਕਿਹਾ ਸੀ ਮੈਨੂੰ ਪਹੁੰਚ ਕੇ ਫੋਨ ਕਰ ਦੇ, ਇੱਕ ਵਾਰੀ ਫੋਨ ਤਾਂ ਕਰਦਾ। ਹੈਲੋ, ਹਾਂਜੀ, ਪਹੁੰਚ ਗਈ। ਨਹੀਂ, ਸਾਰੇ ਖੁਸ਼ ਨੇ, ਵਧੀਆ। ਨਹੀਂ ਨਹੀਂ, ਮੈਂ ਕਿਹੜਾ ਕਿਸੇ ਨੂੰ ਕੁਝ ਦੱਸਿਆ ਹੈਗਾ। ਬਸ ਤੁਸੀਂ ਉਹਦੀ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਮੈਂ ਆਪੇ ਫੋਨ ਲਾ ਲਿਆ ਕਰੂੰ। ਤੁਸੀਂ ਫੋਨ ਨਾ ਲਾਇਓ, ਮੈਂ ਆਪੇ ਲਾਇਆ ਕਰੂੰਗੀ ਤੁਹਾਨੂੰ ਫੋਨ। ਚਲੋ ਠੀਕ ਆ, ਮੈਂ ਫੇਰ ਕਰਦੀ ਹਾਂ ਜੀ ਰੁੱਕ ਕੇ, ਚੰਗਾ। ਵਧੀਆ ਵਧੀਆ, ਠੀਕ ਠਾਕ, ਤੁਸੀਂ ਦੱਸੋ? ਹੈ ਨੀ ਗਾ ਕੋਈ ਵੀ ਘਰੇ? ਨਾ ਜੀ ਨਾ।
ਆਹ ਤਾਂ ਇਹਦੇ ਕੋਲੇ ਫੋਨ ਹੀ ਨਹੀਂ ਸੀ।
ਮੈਂ ਤਾਂ ਕੱਪੜੇ ਧੋਈ ਜਾਂਦੀ ਸੀਗੀ।
ਕਿੱਧਰੋਂ ਫੋਨ ਜੇ ਚੱਕੀ ਫਿਰਦੀ ਐ?
ਆ ਗਏ ਤੁਸੀਂ?
ਆਹ ਕਿਹਦਾ ਫੋਨ ਹੈ?
ਕਿਸੇ ਦਾ ਨਹੀਂ ਹੈਗਾ, ਮੈਂ ਤਾਂ ਨਾ ਕੱਪੜੇ ਧੋਂਦੀ ਸੀਗੀ।
ਇਹ ਤਾਂ ਤੇਰੇ ਕੋਲੇ ਮੋਬਾਈਲ ਹੀ ਨਹੀਂ ਸੀ।
ਨਾ ਨਾ, ਉਹ ਤੇ ਕਵਰ ਚੜਾਇਆ ਹੈਗਾ, ਉਹੀ ਲੱਗਦਾ ਹੈਗਾ ਤੁਹਾਨੂੰ।
ਕਵਰ ਕਾਹਨੂੰ ਚੜਾਇਆ ਹੈਗਾ? ਮੇਰੀ ਗੱਲ ਸੁਣ, ਇਹ ਕਾਹਨੂੰ ਸੁਧਰਦੀ ਐ? ਅੱਜ ਇਸੇ ਕਹੀ ਨਾਲ ਹੀ ਇਹਦਾ ਗਲ ਲਾਹੁਣਾ ਪਊਗਾ, ਇਹ ਨਹੀਂ ਹਟਦੀ। ਤਾਂ ਦੇਖੀ ਜਾਊਗੀ, ਅੱਜ ਚੱਕ ਦੇ ਘੜੇ ਤੇ ਕੌਲਾ, ਇੱਕ ਕਤਲ ਹੋਰ ਕਰ ਲਾਂਗੇ ਤਿੰਨਾਂ ਇਹਨੂੰ। ਕਿਹਦਾ ਫੋਨ ਹੈ ਇਹ?
ਕਿਸੇ ਦਾ ਨਹੀਂ ਹੈਗਾ ਫੋਨ, ਮੈਂ ਤੁਹਾਨੂੰ ਦੱਸਿਆ ਇਹਨੇ ਵੀ ਤਾਂ ਕਵਰ ਚੜਾਇਆ ਹੋਇਆ ਸੀ ਖੁਦ, ਤੁਸੀਂ ਉਹੀ ਉਹ ਕਰੀ ਜਾਂਦੇ ਹੋਗੇ।
ਕਵਰ ਨਹੀਂ, ਮੈਂ ਚੜਾਉਣਾ ਕਵਰ ਤਾਂ।
ਲੈ, ਆਹ ਕੀ ਗੱਲ ਕਰਦੇ ਹੋਗੇ ਤੁਸੀਂ?
ਕਤਲ ਹੋ ਗਿਆ।
ਨੀ ਮਾਂ, ਮੈਥੋਂ ਤਾਂ ਕਤਲ ਹੋ ਗਿਆ।
ਆ ਕੀ ਕਰਤਾ ਵੇ ਮਰ ਜਾਣਾ। ਵੇ ਆ ਕੀ ਕਰਤਾ ਮਰ ਜਾਣੇ ਆ, ਹੁਣ ਕਿੱਧਰ ਜਾਵਾਂਗੇ ਆਪਾਂ?
ਉਹ ਫੋਨ ਰੱਖੀ ਬੈਠੀ ਸੀ ਚੋਰੀਓਂ।
ਤੇ ਮਾਰਨੀ ਤਾਂ ਨਹੀਂ ਸੀ ਤਾਂ ਇਹ।
ਤੇ ਮੈਥੋਂ ਮਾਂ ਦਾ ਲੁਕਿਆ ਨਹੀਂ ਗਿਆ ਫਿਰ, ਮੇਰੇ ਤੈਨੂੰ ਪਤਾ ਤਾਂ ਹੈਗਾ।
ਲੁਕਿਆ ਨਹੀਂ ਗਿਆ। ਹੁਣ ਫੇਰ ਹੁਣ ਕਰ ਲੈ ਫੜ ਲੈ ਵੀ ਲੈ ਲੈ ਵਿੱਚ ਮੈਨੂੰ ਫੜਵਾਵੇਂਗਾ ਤੂੰ, ਕਿਹਨੂੰ ਫੜਵਾਵੇਂਗਾ ਭਾਈ ਤੂੰ?
ਹੁਣ ਮਾਂ ਕੀ ਕਰਾਂ, ਮੈਨੂੰ ਵੀ ਦੱਸ ਦੇ।
ਤੂੰ ਵੀ ਮਾਰ ਖਾ, ਹੁਣ ਤੂੰ ਵੀ ਨਾਲ ਹੀ ਇਹਦੇ ਮਰ
ਮਾਂ, ਮੈਨੂੰ ਨਹੀਂ ਮਾਂ ਪਤਾ ਗਾ, ਪੱਟਿਆ ਗਿਆ ਮੈਂ ਤਾਂ ਮਾਂ।
ਮਰ ਗਿਆ। ਆਪਣੇ
ਓਏ ਨੀ ਮਾਂ, ਮੈਥੋਂ ਬੜਾ ਵੱਡਾ ਗਲਤ ਹੋ ਗਿਆ ਮਾਂ।
ਖੜਾ ਹੋ ਜਾ ਹੁਣ ਇਹਨੂੰ ਕੀ ਹੈ?
ਮਾਂ, ਮੈਨੂੰ ਬਚਾ ਲੈ ਨੀ ਮਾਂ।
ਆ ਜਾ ਚੱਲ।
ਮਾਂ, ਮੈਥੋਂ ਗਲਤੀ ਹੋ ਗਈ ਮਾਂ। ਮਾਂ, ਮੈਥੋਂ ਗਲਤੀ ਹੋ ਗਈ ਨੀ ਮਾਂ, ਘਰ ਪੱਟਿਆ ਗਿਆ ਮਾਂ।
ਕਰੇ ਆ ਆਲੂ ਦੇ ਕਰ।
ਨੀ ਮਾਂ।